ਨਮਸਕਾਰ ਦੋਸਤੋ, ਐਨੀ ਟਾਈਮ PUNJAB NEWS ਦੇ ਵਿੱਚ ਤੁਹਾਡਾ ਸਵਾਗਤ ਹੈ। ਦੱਸ ਦਈਏ ਕਿ ਪਿਛਲੇ ਦਿਨੀ ਕਲੇਸਰ ਦੇ ਵਿੱਚ ਇੱਕ ਚੋਰਾਂ ਵੱਲੋਂ ਘਟਨਾ ਨੂੰ ਅੰਜਾਮ ਦਿੱਤਾ ਗਿਆ, ਕਿਤੇ ਲੱਖਾਂ ਚੋ- ਸਮਾਨ ਚੋਰੀ ਕਰਕੇ ਦੌੜ ਗਿਆ। ਦੱਸ ਦਈਏ, ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਇਹ ਦੇਖ ਸਕਦੇ ਨਿੱਕਾ ਜਿਹਾ ਹੋਲ ਹੈ ਜਿੱਥੋਂ ਚੋਰਾਂ ਵੱਲੋਂ ਇੱਥੋਂ ਇਹਦੇ ਘਰ ਦੇ ਵਿੱਚ ਵੜ ਕੇ ਔਰ ਲੱਖਾਂ ਦਾ ਜਿਹੜਾ ਸਮਾਨ ਹੈ ਉਹ ਚੋਰੀ ਕਰ ਲਿਆ। ਲੇਕਿਨ ਜਦੋਂ ਘਰ ਵਾਲੇ ਘਰ ਪੁੱਜੇ ਆ ਤੇ ਦੇਖਿਆ ਘਰ ਦੇ ਸਾਰੇ ਤਾਲੇ ਟੁੱਟੇ ਸੀ, ਹੋਰ ਕਾ- ਸਮਾਨ ਹੈਗਾ ਤਹਿਸ ਨਹਿਸ ਹੋ ਚੁੱਕਿਆ ਸੀ, ਜਿਹਦੇ ਚਲਦੇ ਇਹਨਾਂ ਨੇ ਮੌਕੇ ਤੇ ਜਾ ਕੇ ਪੁਲਿਸ ਪ੍ਰਸ਼ਾਸਨ ਨੂੰ ਇਤਲਾਹ ਦਿੱਤੀ ਹੈ। ਲੇਕਿਨ ਮੌਕੇ ਤੇ ਕਿਸੇ ਪ੍ਰਕਾਰ ਦਾ ਵੀ ਪੁਲਿਸ ਨੇ ਤਾਂ ਸਾਥ ਨਹੀਂ ਦਿੱਤਾ, ਉਲਟਾ ਹੀ ਇਹਨਾਂ ਨੂੰ ਹਰਾਸਮੈਂਟ ਕੀਤਾ ਗਿਆ। ਇਹਨਾਂ ਨੂੰ ਕਿਹਾ ਗਿਆ ਕਿ ਬਾਰ-ਬਾਰ ਕਿਹਾ ਗਿਆ ਕਿ ਥਾਣੇ ਆਇਆ ਜਾਏ। ਇਸ ਸੰਬੰਧੀ ਜੋ ਇਹਨਾਂ ਦੇ ਪਰਿਵਾਰ ਦੇ ਨਾਲ ਗੱਲਬਾਤ ਕੀਤੀ ਗਈ ਹੈ, ਪਰਿਵਾਰ ਨੇ ਦੱਸਿਆ ਗਰੀਬ ਪਰਿਵਾਰ ਹੈਗਾ ਤੇ ਇੱਕ ਦਿਹਾੜੀਦਾਰ ਪਰਿਵਾਰ ਹੈਗਾ ਜਿਹੜਾ ਦੀ ਰੋਜੀ ਰੋਟੀ ਹੈ ਕਿਹੜੀ ਬੜੀ ਮੁਸ਼ਕਲ ਨਾਲ ਚੱਲਦੀ ਹੈ, ਲੇਕਿਨ ਇਹਦੇ ਵੱਡੇ ਚੋਰੀ ਨੂੰ ਅੰਜਾਮ ਦੇਣਾ। ਔਰ ਇਹ ਵੀ ਦੱਸਿਆ ਗਿਆ ਕਿ ਪਿੰਡ ਦੇ ਵਿੱਚ ਬੇਸ਼ੁਮਾਰ ਨਸ਼ਾ ਵਿਕਦਾ, ਉਹ ਨਸ਼ੇੜੀਆਂ ਦਾ ਹੀ ਕੰਮ ਹੋ ਸਕਦਾ ਹੈ। ਤਿੰਨ ਤੋਂ ਚਾਰ ਚੋਰੀਆਂ ਪਹਿਲਾਂ ਵੀ ਇਸ ਪਿੰਡ ਦੇ ਵਿੱਚ ਹੋ ਚੁੱਕੀਆਂ, ਲੇਕਿਨ ਪੁਲਿਸ ਦਾ ਇਸ ਪਾਸੇ ਕਿਉਂ ਨਹੀਂ ਧਿਆਨ, ਦੇਖਣ ਵਾਲੀ ਗੱਲ ਤੇ ਇਹ ਹੈ। ਇਸ ਸੰਬੰਧੀ ਦੇ ਪਰਿਵਾਰ ਨਾਲ ਵੀ ਗੱਲਬਾਤ ਕਰਨ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕੀ ਪੂਰਾ ਮਾਮਲਾ। ਦੇਖਦੇ ਰਹੋ ਐਨੀ ਟਾਈਮ PUNJAB NEWS। ਨਾਮ ਆਪਣਾ ਤੇ ਕਿਹੜਾ ਪਿੰਡ ਹੈ?
ਮੇਰਾ ਨਾਮ ਜੀ ਰਮਨ ਕੁਮਾਰ, ਪਿੰਡ ਕਲੇਸਰ।
ਸਰ, ਕੀ ਗੱਲਬਾਤ ਹੋਈ ਹੈ ਕੋਈ?
ਆਪਾਂ ਜੀ ਦੋ ਤਰੀਕ ਨੂੰ ਗਏ ਹਾਂ ਵਿਆਹ 'ਤੇ, ਤਕਰੀਬਨ ਸ਼ਾਮੀ ਕੋਈ ਸੱਤ ਵਜੇ। ਅਤੇ ਵਿਆਹ 'ਤੇ ਵਾਪਸ ਆਉਣ ਤੋਂ ਬਾਅਦ ਨਾ ਆਪਾਂ ਕੱਲ੍ਹ ਤਿੰਨ ਤਰੀਕ ਨੂੰ ਬਾਰਾਂ ਵਜੇ ਘਰ ਆਏ ਹਾਂ। ਅੱਗੇ ਸਾਡਾ ਬਾਹਰ ਦਾ ਗੇਟ ਦਾ ਤਾਲਾ ਲੱਗਾ ਜੀ, ਅੰਦਰ ਦੇ ਸਾਲੇ ਤੇ ਤਿੰਨ ਤਾਲੇ ਟੁੱਟੇ ਜੀ। ਜਦੋਂ ਅੰਦਰ ਜਾ ਕੇ ਦੇਖਿਆ ਤਾਂ ਅਲਮਾਰੀ ਦੇ ਵੀ ਤਾਲੇ ਟੁੱਟੇ ਸੀ, ਅੰਦਰੋਂ ਸਾਡੇ ਗਹਿਣੇ ਅਤੇ ਕੁਛ ਨਗਦੀ ਪੈਸੇ ਉਹ ਗਾਇਬ ਹੋ ਗਏ।
ਮੌਕੇ ਤੇ ਪੁਲਿਸ ਨੂੰ ਇਤਲਾਹ ਦਿੱਤੀ ਗਈ?
ਮੌਕੇ 'ਤੇ ਕੱਲ੍ਹ ਮੈਂ ਗਿਆ ਸੀ ਜੀ, ਇੱਕ ਸੌ ਬਾਰਾਂ 'ਤੇ ਕਾਲ ਕੀਤੀ ਪਹਿਲਾਂ, ਫਿਰ ਮੈਨੂੰ ਮੁੰਸ਼ੀ ਸਾਹਿਬ ਉਹਨਾਂ ਥਾਣੇ ਸੱਦਿਆ। ਉਸ ਤੋਂ ਬਾਅਦ ਉਹਨਾਂ ਮੈਨੂੰ ਕਿਹਾ ਕਿ ਏਐਸਆਈ ਸਾਹਿਬ ਤੁਹਾਡੇ ਘਰੇ ਗਏ ਨਾ, ਤੁਸੀਂ ਘਰ ਚੱਲ ਜਾਓ। ਜਦੋਂ ਮੈਂ ਘਰ ਆ ਗਿਆ, ਉਸ ਤੋਂ ਬਾਅਦ ਏਐਸਆਈ ਸਾਹਿਬ ਨਹੀਂ ਆਏ। ਫਿਰ ਮੈਂ ਦੁਬਾਰਾ ਮੁੰਸ਼ੀ ਸਾਹਿਬ ਨੂੰ ਕਾਲ ਕੀਤੀ ਹੈ, ਉਹਨਾਂ ਕਿਹਾ ਕਿ ਉਹਨਾਂ ਨੂੰ ਕੋਈ ਕੰਮ ਪੈ ਗਿਆ, ਥੋੜ੍ਹੀ ਵੇਟ ਕਰੋ, ਆ ਜਾਣਗੇ। ਪਰ ਉਹ ਕੱਲ੍ਹ ਵੀ ਨਹੀਂ ਆਏ।
ਦੋ ਤੋਂ ਤਿੰਨ ਦਿਨ ਹੋ ਗਏ ਚੋਰੀ ਹੋਏ ਤੇ ਪੁਲਿਸ ਕਿਉਂ ਨਹੀਂ ਧਿਆਨ ਦੇ ਕਰਦੀ?
ਦੇਖੋ ਜੀ, ਹੁਣ ਆਪਾਂ ਮਾੜੇ ਬੰਦੇ ਹਾਂ, ਠੀਕ ਹੈ ਜੀ।
ਸਰ, ਮੌਕੇ ਤੇ ਪੁਲਿਸ ਕਿਉਂ ਨਹੀਂ ਆਈ?
ਸਰ, ਹੁਣ ਆਪੇ ਤੁਸੀਂ ਹਾਲਾਤ ਦੇਖ ਸਕਦੇ ਹੋ ਸਾਡੇ, ਮਾੜੇ ਬੰਦੇ ਆਪਾਂ, ਸਾਡੀ ਸੁਣਵਾਈ ਨਹੀਂ ਹੋਈ। ਅੱਜ ਮੈਂ ਫੇਰ ਗਿਆ ਸੀ ਥਾਣੇ ਤਕਰੀਬਨ ਕੋਈ ਡੇਢ ਦੋ ਵਜੇ ਨਾਲ, ਅਤੇ ਮੇਰੀ ਐਫ ਆਈ ਆਰ ਹੋ ਗਈ ਹੈ। ਅਤੇ ਮੈਨੂੰ ਰੋਸ ਇਹ ਹੈ ਕਿ ਇਹ ਐਫ ਆਈ ਆਰ ਕੱਲ੍ਹ ਕਿਉਂ ਨਹੀਂ ਹੋਈ?
ਜੀ।
ਠੀਕ ਹੈ ਜੀ।
ਕਿੰਨਾ ਕੁ-
ਰਾਤ ਰਾਤ ਨਿਕਲ ਗਈ, ਦਿਨ ਨਿਕਲ ਗਿਆ, ਅੱਜ ਦਾ ਫਿਰ ਦਿਨ ਨਿਕਲ ਗਿਆ।
ਕਿਉਂ ਨਹੀਂ ਪੁਲਿਸ ਧਿਆਨ ਦੇ ਪਾ ਰਹੀ?
ਧਿਆਨ ਹੁਣ ਜੀ ਦੇਖੋ, ਇਹ ਤੇ ਆਪਾਂ ਨਹੀਂ ਜਾਣਦੇ ਹੁਣ ਪਰ।
ਮੌਕੇ ਸਰਪੰਚ ਨੂੰ ਕਿਹਾ ਸੀ ਮੌਕੇ ਤੇ?
ਹਾਂਜੀ। ਹਾਂਜੀ, ਸਰਪੰਚ ਨੂੰ ਵੀ ਇਤਲਾਹ ਦਿੱਤੀ, ਸਾਰਿਆਂ ਨੂੰ ਦੇ ਦਿੱਤੀ।
ਹੂੰ।
ਸਰਪੰਚ ਸਾਹਿਬ ਹੋਰੀ ਵੀ ਸਾਡੇ ਨਾਲ ਹੀ ਨੇ ਅਤੇ ਸਾਨੂੰ ਬੜਾ ਰੋਸ ਹੈ ਇਹਨਾਂ 'ਤੇ ਕਿ ਸਾਡੀ ਮੰਗ ਜਿਹੜੀ ਸਾਡੀ ਕਾਰਵਾਈ ਹੋਣੀ ਚਾਹੀਦੀ ਹੈ। ਔਰ ਇਹਨਾਂ ਬੰਦਿਆਂ ਨੇ, ਇਹ ਗਰੋਹ ਹੈ ਜੀ ਇੱਕ, ਇਹਨਾਂ ਪਿੰਡ ਵਿੱਚ ਇੰਨਾ ਗੰਦ ਪਾਇਆ ਨਾ, ਚਾਰ ਪੰਜ ਚੋਰੀਆਂ ਹੋ ਗਈਆਂ ਲਾਗੇ, ਪਰ ਪੁਲਿਸ ਨੇ ਅੱਜ ਤੱਕ ਬੰਦਾ ਨਹੀਂ ਫੜਿਆ ਕੋਈ ਵੀ। ਇਹਨਾਂ ਦੀ ਕੋਈ ਹੋਣੀ ਚਾਹੀਦੀ ਕਾਰਵਾਈ। ਅੱਜ ਮੇਰੇ ਨਾਲ ਹੋ ਗਿਆ, ਕੱਲ੍ਹ ਫਿਰ ਕਿਸੇ ਹੋਰ ਨਾਲ ਹੋ ਜਾਏਗਾ, ਦਸ ਪੰਦਰਾਂ ਦਿਨ ਮਹੀਨੇ ਬਾਅਦ ਇਹਨਾਂ ਨੇ ਇਹ ਕੰਮ ਕਰਨਾ ਹੀ ਕਰਨਾ। ਔਰ ਮੇਰਾ ਘਰ ਇਕੱਲਾ, ਮੈਂ ਘਰ ਇਕੱਲਾ ਰਹਿੰਦਾ, ਮੈਨੂੰ ਆਪਣੀ ਜਾਨ ਦਾ ਵੀ ਡਰ।
ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ?
ਨੁਕਸਾਨ ਤਕਰੀਬਨ ਕੋਈ ਪੰਜ ਕੁ ਲੱਖ ਦਾ ਹੋ ਗਿਆ ਜੀ।
ਕੀ ਅਪੀਲ ਕਰੋਗੇ?
ਅਸੀਂ ਇਹੀ ਕਹਿੰਦੇ ਹਾਂ, ਸਾਨੂੰ ਇਨਸਾਫ ਮਿਲੇ ਤੇ ਜਲਦੀ ਮਿਲੇ ਔਰ ਬੰਦੇ ਫੜਾਉਣੇ ਚਾਹੀਦੇ ਨਾ, ਬਸ ਸਾਡਾ ਇਹ ਇਨਸਾਫ ਹੈ।
ਨੁਕਸਾਨ ਦੇ ਵਿੱਚ ਭਾਜੀ ਕੀ ਕੀ ਹੋਇਆ ਨੁਕਸਾਨ?
ਨੁਕਸਾਨ ਨੁਕਸਾਨ ਜੀ ਸਾਡੇ ਗਹਿਣੇ ਹੀ ਤੇ ਨਗਦੀ ਆ ਮੇਰੀ ਕੋਈ, ਮੈਨੂੰ ਮੈਨੂੰ ਵਿਆਹ ਸੀ ਤੇ ਦਸ ਕੁ ਹਜ਼ਾਰ ਰੁਪਈਆ ਮੇਰਾ ਨਗਦੀ, ਬਾਕੀ ਮੈਂ ਨਾਲ ਲੈ ਕੇ ਗਿਆ ਜੀ। ਸਿਰਫ ਮੇਰੀ ਗਲਤੀ ਇਹ ਕਿ ਮੇਰੇ ਗਹਿਣੇ ਇੱਥੇ ਰਹਿ ਗਏ।
ਫਿਰ ਸ਼ੱਕ ਵਗੈਰਾ ਹੈਗਾ?
ਨਹੀਂ, ਸ਼ੱਕ ਵਾਲੀ ਕੋਈ ਗੱਲ ਨਹੀਂ ਆ, ਪਰ ਇਹੀ ਆ ਵੀ ਸਾਡੇ ਨਸ਼ੇੜੀ ਬੜੇ ਨੇ। ਹੁਣ ਬੰਦਾ ਹੈ ਹੀ ਹੱਦ ਤੋਂ ਜ਼ਿਆਦਾ ਨਸ਼ੇੜੀ, ਬੰਦਾ ਕਿਹਦੇ ਤੇ ਸ਼ੱਕ ਕਰੇ?
ਆਹ ਕਿਹਦਾ ਨਾਮ ਹੈ?
ਕਾਫੀ ਹੱਦ ਤੱਕ ਨਸ਼ਾ ਹੋ ਗਿਆ ਪਿੰਡ।
ਕਾਫੀ ਹੱਦ ਤੱਕ ਜੀ, ਚਿੱਟਾ ਬਹੁਤ ਵੱਧ ਗਿਆ ਦਾ, ਸਾਰੇ ਵਿਕਦਾ ਹੈ, ਅੱਡੇ 'ਚ ਵਿਕਦਾ ਤੇ ਲਾਗੇ ਬੰਨੇ ਪਿੰਡਾਂ 'ਚ ਵੀ ਵਿਕਣ ਡਿਆ। ਇਹ ਸਾਰਿਆਂ ਨੂੰ ਪਤਾ, ਸਿਰਫ ਬੋਲਦਾ ਕੋਈ ਨਹੀਂ। ਜਿਹਦੇ ਨਾਲ ਹੋਏਗੀ ਸਿਰਫ ਉਹੀ ਬੋਲੇਗਾ, ਠੀਕ ਹੈ ਜੀ। ਔਰ ਬਾਕੀ ਚਲੋ ਮਤਲਬ ਬਾਕੀ ਲੋਕੀ ਇਹ ਸੋਚਦੇ ਆ ਕਿ ਯਾਰ ਆਪਾਂ ਪਿੰਡਦਾਰੀ 'ਚ ਰਹਿਣਾ, ਕਿਉਂ ਕਿਸੇ ਦਾ ਨਾਂ ਲੈਣਾ।
ਲਾਗੇ ਕੈਮਰੇ ਵਗੈਰਾ ਲੱਗੇ ਆ ਕਿਤੇ?
ਕੈਮਰੇ ਲੱਗੇ ਆ ਜੀ, ਫਰੰਟ ਤੇ ਵੀ ਲੱਗਿਆ ਰੋਡ ਤੇ ਤੇ ਬੈਕ ਸਾਈਡ ਵੀ ਘਰ ਆ ਆਪਣੇ ਬ੍ਰਦਰ ਦਾ, ਇਹਨਾਂ ਦੇ ਵੀ ਲੱਗੇ ਕੈਮਰੇ।
ਜੀ। ਆਇਆ ਕੁਛ ਕੈਮਰੇ 'ਚ?
ਪਰ ਉਹ ਕੈਮਰਿਆਂ 'ਚ ਨਹੀਂ ਆਏ।